ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪ ਕੇ, ਸੰਗਤ ਕਰਕੇ ਮਨੁੱਖਾ ਜਨਮ ਦਾ ਲਾਹਾ ਲੈ ਰਹੇ ਹੋ, ਵਡਭਾਗੇ ਹੋ ਗੁਰ ਸੰਗਤ ਜੀ। ਸਮਾਂ ਬੀਤੀ ਜਾ ਰਿਹਾ, ਹਰੇਕ ਜੀਵ ਆਪੋ ਆਪਣੇ ਕਰਮਾਂ ਦੀ ਖੇਤੀ ਕਰਦਾ ਪਿਆ ਤੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੰਸਾਰ ਨੂੰ ਸਿਰਜਿਆ। ਉਹ ਵੇਖ ਰਿਹਾ ਹੈ ਇਹ ਸੰਸਾਰ ਦੇ ਵਿੱਚ ਜੋ ਵੀ ਹੋ ਰਿਹਾ, ਜੋ ਵੀ ਇਨਸਾਨ ਕਰ ਰਿਹਾ। ਮਹਾਰਾਜ ਕਹਿੰਦੇ ਨੇ ਨਾ, ਕਰ ਕਰ ਦੇਖੈ ਸੋਏ। ਬੇਅੰਤ ਉਹਦੀ ਕਿਰਪਾ ਦੇ ਨਾਲ ਇਹ ਸੰਸਾਰ ਦੇ ਵਿੱਚ ਅਨੇਕਾਂ ਹੀ ਕੌਤਕ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਬੇਅੰਤ ਰੰਗਾਂ ਦੇ ਵਿੱਚ ਉਹਦੇ ਚਲਤ, ਬੇਅੰਤ ਰੰਗਾਂ ਦੇ ਵਿੱਚ ਉਹਦੀਆਂ ਖੇਡਾਂ ਨਿਤਾ ਪ੍ਰਤੀ ਹੋ ਰਹੀਆਂ ਨੇ, ਭੇਦ ਕੋਈ ਨਹੀਂ ਹੈ। ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਨ ਵਾਲੇ ਸਰੀਰ, ਮਹਾਰਾਜ ਕਹਿੰਦੇ, ਆਪਣੇ ਕਰਮ ਬਦਲ ਲੈਂਦੇ ਨੇ। ਜਿਹੜਾ ਜੀਵ ਬਾਣੀ ਪੜ੍ਹਦਾ, ਸੁਣਦਾ, ਸਤਸੰਗ ਕਰਦਾ, ਬਾਣੀ ਕਰਮ ਬਦਲ ਦਿੰਦੀ ਹੈ ਜਦੋਂ ਅਸੀਂ ਸੰਗ ਕਰ ਲਈਏ ਬਾਣੀ ਦਾ। ਸਾਧੂਆਂ ਦਾ ਸੰਗ, ਰੱਬ ਦੇ ਪਿਆਰਿਆਂ ਦਾ ਸੰਗ, ਗੁਰੂ ਦੀ ਸੰਗਤ ਦਾ ਸੰਗ ਹੋ ਜਾਵੇ। ਮਹਾਰਾਜ ਕਹਿੰਦੇ, ਸਾਧ ਕੈ ਸੰਗ ਬਸੈ ਥਾਨ ਉੱਚੈ, ਸਾਧੂ ਕੈ ਸੰਗ ਮਹਿਲ ਪਹੁੰਚੈ। ਬੇਅੰਤ ਬਖਸ਼ਿਸ਼ਾਂ ਕਰਦੇ ਮਹਾਰਾਜ, ਇਹ ਸੰਗਤ ਦੀ ਦੇਣੀ ਆ। ਜੇ ਅਸੀਂ ਸੰਗਤ ਵਿੱਚ ਆ ਗਏ, ਫਿਰ ਇਹ ਪ੍ਰਾਪਤੀ ਹੋ ਜਾਂਦੀ। ਆਓ ਗੁਰ ਸੰਗਤ ਦੀ ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਤਿਗੁਰ ਪਾਤਸ਼ਾਹ ਜੀ ਸ਼ਬਦ ਵਿੱਚ ਉਚਾਰਨ ਕਰਦੇ ਮਹਾਰਾਜ, ਮਹਾਰਾਜ ਸ਼ਬਦ ਵਿੱਚ ਸੋਝੀ ਬਖਸ਼ਦੇ ਆ ਵੀ ਇਨਸਾਨ ਹਰੀ ਦੇ ਨਾਮ ਦੇ ਬਾਝੋਂ ਜੋ ਵੀ ਕਰਮ ਕਰਦਾ, ਕਹਿਣ ਦਾ ਭਾਵ ਜੇ ਮਾਲਕ ਦੀ ਉਸਤਤ, ਮਾਲਕ ਦੀ ਯਾਦ ਸਰੀਰ ਦੇ ਵਿੱਚ, ਮੱਤ ਦੇ ਵਿੱਚ ਨਹੀਂ ਹੈ ਤੇ ਕਰਮ ਕਰਦਾ ਹੈ।
ਮਾਲਕ ਦਾ ਡਰ ਭੈ ਨਹੀਂ ਆ, ਮਹਾਰਾਜ ਕਹਿੰਦੇ ਫਿਰ ਉਹ ਜਿਹੜੇ ਕਰਮ ਕਰਦਾ ਉਹ ਬੇਕਾਰ ਕਰਦਾ, ਨਿਹਫਲ ਆ ਉਹ ਕਰਮ ਜਿਹੜੇ ਕਰਦਾ ਇਨਸਾਨ। ਉਹ ਕਰਮ ਫਿਰ ਜਾਂ ਤਾਂ ਮਹਾਰਾਜ ਕਹਿੰਦੇ ਮਾਣ ਕਰਕੇ ਕਰਦਾ ਬਈ ਮੈਂ ਕਰਨਾ, ਜਾਂ ਫਿਰ ਮੋਹ ਕਰਕੇ ਕਰਦਾ ਵੀ ਜਿਹਦੇ ਨਾਲ ਸਾਡਾ ਮੋਹ ਹੈ ਉਹਦੇ ਕਰਕੇ ਮੈਂ ਦੁੱਖ ਸਹੇੜਦਾ, ਜਾਂ ਫਿਰ ਇਨਸਾਨ ਤ੍ਰਿਸ਼ਨਾ ਦਾ ਸੰਗੀ ਹੁੰਦਾ। ਮਹਾਰਾਜ ਕਹਿੰਦੇ ਤ੍ਰਿਸ਼ਨਾ ਦਾ ਭਾਵ ਵੀ ਮੈਂ ਕਰੀ ਜਾਵਾਂ, ਕਰੀ ਜਾਵਾਂ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਸੋਝੀ ਬਖਸ਼ਦੇ ਆ। ਮਹਾਰਾਜ ਕਹਿੰਦੇ ਭਾਈ ਜੇ ਵਾਹਿਗੁਰੂ ਦਾ ਨਾਮ, ਵਾਹਿਗੁਰੂ ਦੀ ਬਖਸ਼ਿਸ਼ ਰਹਿਮਤ ਤੇਰੇ ਕਰਮਾਂ 'ਚ ਹੋ ਜਾਵੇ, ਤੇਰੇ ਸਾਰੇ ਕੀਤੇ ਕਰਮ ਚੰਗੇ ਹੋ ਜਾਣ। ਆਓ ਪੂਰੇ ਸ਼ਬਦ ਦੀ ਸੋਝੀ ਬਖਸ਼ਿਸ਼ ਕਰੀਏ ਪ੍ਰਾਪਤ। ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਚਾਰਨ ਕਰਦੇ ਸਾਰੰਗ ਮਹਲਾ ਪੰਜਵਾਂ ਚੌਪਦੀ ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਭਜ ਆਨ ਕਰਮ ਵਿਕਾਰ, ਮਾਨ ਮੋਹ ਨ ਬੁਝਤ ਤ੍ਰਿਸ਼ਨਾ, ਕਾਲ ਗ੍ਰਸ ਸੰਸਾਰ। ਹਰ ਭਜ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਰੀ ਦੇ ਨਾਮ ਨੂੰ ਭਾਈ ਜਪਣਾ ਕਰ। ਹਰ ਭਜ ਦਾ ਭਾਵ ਹਰੀ ਦਾ ਨਾਮ ਜਪਣਾ। ਮਹਾਰਾਜ ਕਹਿੰਦੇ ਭਾਈ ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਹਰੀ ਦੇ ਨਾਮ ਨੂੰ ਯਾਦ ਕਰ, ਹਰੀ ਦੇ ਨਾਮ ਨੂੰ ਜਪ। ਦੋ ਘੜੀ ਆਪਣੇ ਸੁਆਸਾਂ ਨੂੰ, ਸਮੇਂ ਨੂੰ, ਪਲ ਨੂੰ, ਘੜੀ ਨੂੰ ਮਾਲਕ ਦੇ ਨਾਮ ਨਾਲ ਜੋੜ। ਜੇ ਜੀਵਨ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਇੱਥੋਂ ਸ਼ੁਰੂ ਹੁੰਦਾ, ਫਿਰ ਜੀਵ ਸੰਸਾਰ ਦੇ ਵਿੱਚੋਂ ਉੱਤਮ ਪਦਵੀ ਪਾ ਲੈਂਦਾ। ਤੇ ਮਹਾਰਾਜ ਕਹਿੰਦੇ ਹਰੀ ਦੇ ਨਾਮ ਦੇ ਨਾਲ ਜੁੜਨਾ ਕਰ। ਤੇ ਮਹਾਰਾਜ ਫਿਰ ਉਚਾਰਨ ਕਰਦੇ ਕਹਿੰਦੇ ਜੇ ਤੂੰ ਭਾਈ ਹਰੀ ਦੇ ਨਾਮ ਤੋਂ ਖੁੰਝ ਕੇ ਵਾਂਝਾ ਰਹਿ ਕੇ ਕਰਮ ਕਰਦਾ। ਫਿਰ ਮਹਾਰਾਜ ਕਹਿੰਦੇ ਆਨ ਕਰਮ ਵਿਕਾਰ। ਮਹਾਰਾਜ ਕਹਿੰਦੇ ਫਿਰ ਜਿਹੜੇ ਤੂੰ ਹੋਰ ਕਰਮ ਕਰੇਗਾ ਨਾ, ਬਿਨਾਂ ਨਾਮ ਤੋਂ, ਸੰਗਤ ਤੋਂ, ਵਾਹਿਗੁਰੂ ਦੇ ਭੈ ਤੋਂ ਬਾਹਰ, ਉਹ ਕਹਿੰਦੇ ਭਾਈ ਤੈਨੂੰ ਵਿਕਾਰ ਹੀ ਪੈਦਾ ਹੋਣੇ ਆ ਉਹਦੇ ਚ, ਆਨ ਕਰਮ ਵਿਕਾਰ। ਫਿਰ ਮਹਾਰਾਜ ਨੇ ਉਹਨਾਂ ਦਾ ਨਾਮ ਦੱਸਿਆ ਵੀ ਜਿਹੜੇ ਸਾਨੂੰ ਵਿਕਾਰਾਂ ਦੇ ਵਿੱਚ ਲਿਜਾਣ ਵਾਲੇ ਕਰਮ। ਗਾਹਾਂ ਪੰਕਤੀ ਚ ਮਹਾਰਾਜ ਨੇ ਨਾਮ ਦੱਸ ਕੇ ਫਿਰ ਸਾਨੂੰ ਚਾਨਣ ਕੀਤਾ। ਮਹਾਰਾਜ ਕਹਿੰਦੇ ਮਾਨ ਮੋਹ ਨਾ ਬੁਝਤ ਤ੍ਰਿਸ਼ਨਾ। ਇਹ ਜਿਹੜੀਆਂ ਸਰੀਰ ਦੇ ਵਿੱਚ ਪੈਦਾ ਹੋਣ ਵਾਲੀਆਂ, ਵਿਕਾਰਾਂ ਨੂੰ ਜਨਮ ਦੇਣ ਵਾਲੀਆਂ ਬਿਰਤੀਆਂ ਨੇ, ਮਾਨ, ਹੰਕਾਰ, ਮੋਹ ਦਾ ਭਾਵ ਜਿਹਦੇ ਵਿੱਚ ਇਨਸਾਨ ਆਪਣਾ ਸਾਰਾ ਸਮਾਂ ਬਤੀਤ ਕਰਦਾ, ਬੱਚਿਆਂ ਦਾ ਮੋਹ, ਪਰਿਵਾਰ ਦਾ ਮੋਹ, ਅਨੇਕਾਂ ਤਰ੍ਹਾਂ ਦਾ ਜਿਨ੍ਹਾਂ ਨਾਲ ਸਾਡਾ ਇਹ ਸੰਸਾਰ ਦੇ ਵਿੱਚ ਪ੍ਰੇਮ। ਮਾਨ, ਹੰਕਾਰ ਤੇ ਮੋਹ ਨਾ ਬੁਝਤ ਤ੍ਰਿਸ਼ਨਾ। ਤ੍ਰਿਸ਼ਨਾ ਕੀ ਹੈ? ਤ੍ਰਿਸ਼ਨਾ ਇੱਕ ਉਹ ਸ਼ਬਦ ਜਿਹਦੇ ਵਿੱਚ ਇਨਸਾਨ ਆਪਣੇ ਕਰਮ ਕਰਦਾ ਪਿਆ। ਜੇ ਇਨਸਾਨ ਚੰਗੀ ਕਮਾਈ ਕਰਦਾ ਚੰਗੇ ਕਰਮਾਂ ਦੇ ਦੁਆਰਾ, ਠੀਕ ਹੈ, ਨਹੀਂ ਤ੍ਰਿਸ਼ਨਾ ਦੇ ਵਿੱਚ ਵਿਆਪਿਆ ਮਾੜੇ ਕਰਮ ਵੀ ਕਰਦਾ। ਇਹ ਮਹਾਰਾਜ ਦੱਸਦੇ ਵੀ ਇਹ ਭਾਈ ਜਨਮ ਦੇਣ ਵਾਲੀਆਂ ਵਿਕਾਰਾਂ ਨੂੰ ਤ੍ਰਿਸ਼ਨਾ, ਮਾਣ ਤੇ ਮੋਹ, ਇਹਨਾਂ ਨੇ ਜਨਮ ਦੇਣਾ ਵਿਕਾਰਾਂ ਨੂੰ। ਦੂਸਰੇ ਪਾਸੇ ਗੁਰੂ ਪਾਤਸ਼ਾਹ ਜੀ ਕਹਿੰਦੇ ਕਾਲ ਗ੍ਰਸ ਸੰਸਾਰ। ਇਨਸਾਨ ਇਹਨਾਂ ਦੇ ਵਿੱਚ ਫਸ ਜਾਂਦਾ ਤੇ ਇਹਨੂੰ ਕਾਲ ਵੀ ਯਾਦ ਨਹੀਂ ਰਹਿੰਦਾ, ਮੌਤ ਵੀ ਯਾਦ ਨਹੀਂ ਰਹਿੰਦੀ। ਕਾਲ ਗ੍ਰਸ ਸੰਸਾਰ। ਕਾਲ ਕਹਿੰਦੇ ਉਹ ਵੀ ਭੁੱਲ ਜਾਂਦਾ। ਜਿਵੇਂ ਕਿਸੇ ਨੇ ਗੁਰਸੰਗਤ ਜੀ ਕਹਿੰਦੇ ਇੱਕ ਸਮੇਂ ਇੱਕ ਇਸੇ ਤਰ੍ਹਾਂ ਜੀਵ ਨੇ, ਇਨਸਾਨ ਨੇ ਮੌਤ ਨਾਲ ਪ੍ਰੇਮ ਪਾ ਲਿਆ।
ਉਹਨੇ ਸੋਚਿਆ ਬਈ ਮੌਤ ਆਉਣੀ ਆ, ਮੈਂ ਮੌਤ ਨਾਲ ਗੱਲ ਕਰ ਲੈਣਾ। ਹੁਣ ਗੁਰ ਸੰਗਤ ਜੀ ਉਹਨੇ ਮੌਤ ਦੇ ਨਾਲ ਗੱਲ ਕੀਤੀ ਵੀ ਜਦੋਂ ਤੂੰ ਮੈਨੂੰ ਆਵੇਂ ਨਾ, ਮੈਨੂੰ ਦੱਸ ਦੀ, ਮੈਂ ਤਿਆਰੀ ਕਰਕੇ ਰੱਖੂ, ਮੈਨੂੰ ਸੁਨੇਹਾ ਦੇ ਦੀ ਵੀ ਮੈਂ ਤੈਨੂੰ ਆਉਣਾ, ਫਿਰ ਮੈਂ ਆਪਦੇ ਸਾਰੇ ਕੰਮ ਨਿਬੇੜ ਲੂੰ ਆਉਣ ਤੋਂ ਪਹਿਲਾਂ ਪਹਿਲਾਂ। ਉਹ ਕਹਿੰਦੀ ਕੋਈ ਗੱਲ ਨਹੀਂ, ਤੈਨੂੰ ਮੈਂ ਦੱਸੂ ਜਦੋਂ ਮੈਂ ਆਈ। ਉਹ ਬੜਾ ਖੁਸ਼ ਹੋਇਆ ਵੀ ਮੈਨੂੰ ਮੌਤ ਆਊ ਤੇ ਮੈਨੂੰ ਦੱਸੂ। ਫਿਰ ਜਿਹੜੀ ਮੌਤ ਸੀ ਉਹਨੇ ਦੱਸਣਾ ਕੀਤਾ ਵੀ ਮੈਂ ਆਉਣ ਤੋਂ ਪਹਿਲਾਂ ਤੈਨੂੰ ਨਿਸ਼ਾਨੀਆਂ ਭੇਜੂ, ਵੀ ਸਮਝ ਲਈ ਉਦੋਂ ਤੂੰ ਰੱਬ ਦੇ ਨਾਮ ਨੂੰ ਜਪ ਲਈ, ਆਪਦੇ ਕੰਮ ਧੰਦੇ ਨਿਬੇੜ ਲਈ, ਜੋ ਵੀ ਨਿਬੇੜਨੇ ਤੈਨੂੰ ਮੈਂ ਨਿਸ਼ਾਨੀਆਂ, ਤੈਨੂੰ ਮੈਂ ਸੱਦੇ ਵਾਸਤੇ ਪੱਤਰ ਭੇਜੂ ਤੇਰੇ ਸਰੀਰ ਤੇ। ਉਹ ਕਹਿੰਦਾ ਕੋਈ ਗੱਲ ਨਹੀਂ। ਹੁਣ ਗੁਰ ਸੰਗਤ ਜੀ ਇਸ ਤਰ੍ਹਾਂ ਸਮਾਂ ਬੀਤੀ ਗਿਆ, ਉਹਦੇ ਵਾਲ ਚਿੱਟੇ ਹੋਣੇ ਸ਼ੁਰੂ ਹੋ ਗਏ, ਦੰਦ ਨਿਕਲਣੇ ਸ਼ੁਰੂ ਹੋ ਗਏ, ਸਰੀਰ ਕਰਕੇ ਬਲ ਕਮਜ਼ੋਰ ਹੋ ਗਿਆ, ਅੱਖਾਂ ਦੀ ਰੌਸ਼ਨੀ ਚਲੀ ਗਈ। ਪਰ ਜਿਹੜਾ ਉਹ ਇਨਸਾਨ ਸੀ ਗੁਰਸੰਗਤ ਜੀ, ਉਹ ਉਲਝ ਹੀ ਗਿਆ, ਨਿਕਲਿਆ ਨਹੀਂ। ਕਹਿਣ ਦਾ ਭਾਵ ਉਹਨੇ ਤਾਂ ਨਿਸ਼ਾਨੀਆਂ ਚਿੱਠੀਆਂ ਭੇਜ ਦਿੱਤੀਆਂ, ਪਰ ਗੁਰਸੰਗਤ ਜੀ ਉਹ ਮੌਤ ਨੇ ਉਹਨੂੰ ਦੱਬ ਲਿਆ ਕਿ ਮੌਤ ਆ ਗਈ। ਤੇ ਜਦੋਂ ਮੌਤ ਨਾਲ ਉਹਨੇ ਫਿਰ ਗੱਲ ਕੀਤੀ, ਕਹਿੰਦਾ ਵੀ ਮੈਂ ਤੈਨੂੰ ਕਿਹਾ ਤੂੰ ਮੈਨੂੰ ਪੱਤਰ ਭੇਜੀ, ਦੱਸੀ ਮੈਨੂੰ ਪਹਿਲਾਂ। ਉਸ ਵੇਲੇ ਮੌਤ ਨੇ ਕਹਿਣਾ ਕੀਤਾ ਵੀ ਮੈਂ ਤੈਨੂੰ ਨਿਸ਼ਾਨੀਆਂ ਭੇਜੀਆਂ ਸੀ, ਪਰ ਤੂੰ ਸੰਸਾਰਕ ਬਿਰਤੀ ਵਿੱਚ ਹੀ ਲੀਨ ਰਿਹਾ। ਉਹ ਕਹਿੰਦੇ ਕਿਹੜੀਆਂ ਨਿਸ਼ਾਨੀਆਂ? ਕਹਿੰਦੇ ਪਹਿਲੀ ਨਿਸ਼ਾਨੀ ਭੇਜੀ ਤੇਰੇ ਵਾਲ ਚਿੱਟੇ ਹੋਣੇ ਸ਼ੁਰੂ ਹੋ ਗਏ। ਪਹਿਲੀ ਚਿੱਠੀ ਤੈਨੂੰ ਭੇਜੀ ਰੱਬ ਨਾਲ ਜੁੜ ਜਾ, ਤੇਰੇ ਵਾਲ ਚਿੱਟੇ ਹੋਣੇ ਸ਼ੁਰੂ ਹੋ ਗਏ। ਇਸ ਤੋਂ ਬਾਅਦ ਤੇਰੇ ਦੰਦ ਨਿਕਲੇ, ਇਸ ਤੋਂ ਬਾਅਦ ਤੇਰਾ ਬਲ ਕਮਜ਼ੋਰ ਹੋਇਆ, ਸਰੀਰ ਕਮਜ਼ੋਰੀ ਹੋਈ, ਇਸ ਤੋਂ ਬਾਅਦ ਤੈਨੂੰ ਅੱਖਾਂ ਤੋਂ ਦਿਸਣਾ ਬੰਦ ਹੋਇਆ, ਪਰ ਤੂੰ ਲੀਨ ਹੀ ਇੰਨਾ ਸੀ ਵੀ ਤੈਨੂੰ ਇਹ ਪੱਤਰਾਂ ਦੀ ਸਮਝ ਨਹੀਂ ਪਈ, ਚਿੱਠੀਆਂ ਦੀ ਸਮਝ ਨਹੀਂ ਪਈ ਜਿਹੜੀਆਂ ਮੈਂ ਭੇਜੀਆਂ।
ਇਸ ਤਰ੍ਹਾਂ ਉੱਥੇ ਫਿਰ ਉਹਨੂੰ ਅਹਿਸਾਸ ਹੋਇਆ ਵੀ ਮੈਂ ਰੱਬ ਦੇ ਨਾਮ ਨੂੰ ਜਪਿਆ ਹੀ ਨਹੀਂ। ਕਾਲ ਗ੍ਰਸ ਸੰਸਾਰ, ਇਹ ਜਿਹੜੀਆਂ ਬਖਸ਼ਿਸ਼ਾਂ, ਇਹ ਜਿਹੜੇ ਵਿਕਾਰ ਆ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਇਹਨਾਂ ਦੇ ਵਿੱਚ ਇਨਸਾਨ ਕਦੋਂ ਟਿਕਦਾ? ਜਿੰਨਾ ਚਿਰ ਜੀਵਨ ਹੈ ਕੋਈ ਨਿਸ਼ਾਨੀ ਨਹੀਂ ਸਮਝਦਾ ਮੇਰੇ ਵਾਲ ਚਿੱਟੇ ਹੋ ਗਏ, ਮੈਂ ਰੱਬ ਨਾਲ ਜੁੜਾਂ। ਦੰਦ ਨਿਕਲ ਜਾਂਦੇ ਆ ਤਾਂ ਵੀ ਨਹੀਂ ਜੁੜਦਾ, ਅੱਖਾਂ ਦੀ ਰੌਸ਼ਨੀ ਚਲੀ ਜਾਂਦੀ ਆ ਤਾਂ ਵੀ ਨਹੀਂ ਜੁੜਦਾ, ਸਰੀਰ ਕਮਜ਼ੋਰ ਪੈ ਜਾਂਦਾ ਤਾਂ ਵੀ ਨਹੀਂ ਰੱਬ ਨਾਲ ਜੁੜਦਾ। ਇਹ ਨਿਸ਼ਾਨੀਆਂ ਕਾਲ ਦੀਆਂ ਸਾਡੇ ਸਰੀਰ ਤੇ ਜਦੋਂ ਉਹ ਦੱਸਦਾ ਵੀ ਭਾਈ ਹੁਣ ਜੁੜ ਜਾ, ਪਰ ਇਨਸਾਨ ਮਾਨ ਮੋਹ ਨਾ ਬੁਝਤ ਤ੍ਰਿਸ਼ਨਾ ਕਾਲ ਗ੍ਰਸ ਸੰਸਾਰ। ਮਹਾਰਾਜ ਕਹਿੰਦੇ ਭਾਈ ਕਾਲ ਜਿਹੜਾ ਮੌਤ, ਇਹਨੇ ਵੀ ਤੈਨੂੰ ਗ੍ਰਸਣਾ ਭਾਈ, ਇਹ ਵੀ ਯਾਦ ਨਹੀਂ ਰਹਿੰਦੀ। ਇਹ ਇਸ ਤਰ੍ਹਾਂ ਦੀਆਂ ਵਿਕਾਰ ਸ਼ਕਤੀਆਂ। ਰਹਾਉ ਦਾ ਵਿਸ਼ਰਾਮ ਦੇ ਕੇ ਮਹਾਰਾਜ ਫਿਰ ਉਚਾਰਨ ਕਰਦੇ, ਖਾਤ ਪੀਵਤ ਹਸਤ ਸੋਵਤ ਔਦ ਬਿਧੀ ਅਸਾਰ, ਨਰਕ ਉਦਰ ਭਰਮਤ ਜਲਤੋ ਜਮੈ ਕੀਨੀ ਸਾਰ। ਖਾਤ ਪੀਵਤ ਹਸਤ ਸੋਵਤ, ਇਹ ਚਾਰ ਚੀਜ਼ਾਂ ਸਾਡੇ ਜੀਵਨ ਦੇ ਵਿੱਚ ਜਨਮ ਤੋਂ ਲੈ ਕੇ ਮਰਨ ਤੱਕ ਲਾਗੂ ਆ। ਖਾਣਾ, ਪੀਣਾ, ਹੱਸਣਾ, ਸੌਣਾ। ਤੇ ਮਹਾਰਾਜ ਕਹਿੰਦੇ ਵੀ ਇਸੇ ਤਰ੍ਹਾਂ ਤੂੰ ਖਾ ਵੀ ਰਿਹਾ, ਪੀ ਵੀ ਰਿਹਾ, ਸੋ ਵੀ ਰਿਹਾ, ਹੱਸ ਵੀ ਰਿਹਾ, ਔਦ ਵਿਧੀ ਅਸਾਰ, ਇਹਨਾਂ ਦੇ ਵਿੱਚ ਹੀ ਤੇਰੀ ਆਯੂ ਬੀਤੀ ਜਾ ਰਹੀ ਹੈ। ਔਦ, ਔਦ ਦਾ ਭਾਵ ਉਮਰ, ਬੀਤੀ ਦਾ ਭਾਵ ਬੀਤਣਾ, ਅਸਾਰ ਦਾ ਭਾਵ ਸਮਾਂ, ਬੀਤੀ ਜਾ ਰਿਹਾ ਭਾਈ। ਫਿਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਨਰਕ ਉਦਰ ਭਰਮ ਤੋ ਜਲਤੋ ਜਮੈ ਕੀਨੀ ਸਾਰ। ਨਰਕ ਉਦਰ, ਨਰਕ ਉਦਰ ਦਾ ਭਾਵ ਗੁਰ ਸੰਗਤ ਜੀ ਜਨਮ, ਜਦੋਂ ਇਨਸਾਨ ਪੈਦਾ ਹੁੰਦਾ, ਨਰਕ ਉਦਰ। ਨਰਕ ਦਾ ਭਾਵ ਗੁਰ ਸੰਗਤ ਜੀ ਜਨਮ, ਉਦਰ ਦਾ ਭਾਵ ਕੁੱਖ। ਕਹਿਣ ਦਾ ਭਾਵ ਜਨਮ ਲੈ ਲਿਆ ਦੁਨੀਆ ਤੋਂ ਚਲੇ ਗਿਆ, ਜਨਮ ਲੈ ਲਿਆ ਦੁਨੀਆ ਤੋਂ ਚਲਿਆ ਗਿਆ। ਇਹ ਵੀ ਨਰਕਾਂ ਦੀ ਨਿਸ਼ਾਨੀ ਹੈ। ਮਹਾਰਾਜ ਕਹਿੰਦੇ ਨਰਕ ਉਦਰ ਭਰਮਤ ਜਲਤੋ, ਜਲਤੋ ਦਾ ਭਾਵ ਜਨਮ ਲੈ ਲਿਆ, ਭਟਕਦਾ ਹੀ ਫਿਰਦਾ ਭਾਈ। ਜਮੈ ਕੀਨੀ ਸਾਰ, ਤੇਰੀ ਜਮਾ ਨੇ ਫਿਰ ਸਾਰ ਲੈਣੀ ਆ। ਇਸ ਗੱਲ ਨੂੰ ਯਾਦ ਰੱਖੀ।
ਫਿਰ ਗੁਰੂ ਅਰਜਨ ਦੇਵ ਮਹਾਰਾਜ ਉਚਾਰਨ ਕਰਦੇ, ਪਰ ਦਰੋਹ ਕਰਤ ਵਿਕਾਰ ਨਿੰਦਾ। ਭਾਈ ਜਨਮ ਲੈ ਲਿਆ, ਪਰ ਦਰੋਹ, ਦਰੋਹ ਦਾ ਭਾਵ ਵੈਰ, ਕਰਤ ਵਿਕਾਰ ਰੋਜ਼ ਹੀ ਵਿਕਾਰ ਕਰੀ ਜਾਣਾ, ਹੋਰਾਂ ਦੇ ਨਾਲ ਵੈਰ, ਵਿਕਾਰ, ਨਿੰਦਿਆ, ਪਾਪ, ਇਹ ਮਹਾਰਾਜ ਦੱਸਦੇ। ਪਰ ਦਰੋਹ ਕਰਤ ਵਿਕਾਰ ਨਿੰਦਾ, ਪਾਪ ਰਤ ਕਰ ਝਾਰ, ਬਿਨਾ ਸਤਿਗੁਰ ਬੂਝ ਨਾਹੀ, ਤਮ ਮੋਹ ਮਹਾਧਾਰ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਜੇ ਤੂੰ ਨਾਮ ਨਹੀਂ ਨਾ ਜਪਦਾ, ਫਿਰ ਆਹ ਬਖਸ਼ਿਸ਼ਾਂ ਤੇਰੇ ਜੀਵਨ 'ਚ ਲਾਗੂ ਹੋ ਜਾਣੀਆਂ ਨੇ, ਮਾਨ ਮੋਹ ਤ੍ਰਿਸ਼ਨਾ। ਫਿਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਨਮ ਲੈ ਲਿਆ ਦੁਨੀਆ ਤੋਂ ਚਲਿਆ ਗਿਆ, ਜਨਮ ਲੈ ਲਿਆ ਦੁਨੀਆ ਤੋਂ ਚਲਿਆ ਗਿਆ। ਫਿਰ ਗੁਰੂ ਪਾਤਸ਼ਾਹ ਜੀ ਹੋਰ ਦੱਸਦੇ, ਪਰ ਦਰੋਹ ਕਰਤ ਵਿਕਾਰ ਨਿੰਦਾ। ਦਰੋਹ ਦਾ ਭਾਵ ਤੂੰ ਜ਼ੁਲਮ ਕਰਦਾ, ਵਿਕਾਰ ਕਰਦਾ, ਕਿਸੇ ਦੀ ਨਿੰਦਿਆ ਕਰਦਾ, ਕਿਸੇ ਤੇ ਪਾਪ ਕਰਦਾ। ਇਹ ਕਰਮ ਕਰਨੇ ਵਿਕਾਰਾਂ ਨੂੰ ਜਨਮ ਦਿੰਦੇ ਮਹਾਰਾਜ ਕਹਿੰਦੇ। ਇਸ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਬਿਨਾਂ ਸਤਿਗੁਰ ਬੂਝ ਨਾਹੀ, ਗੁਰੂ ਤੋਂ ਬਿਨਾਂ, ਨਾਮ ਤੋਂ ਬਿਨਾਂ ਤੈਨੂੰ ਕਿਸੇ ਨੇ ਇਹ ਸੋਝੀ ਨਹੀਂ ਦੇਣੀ। ਜਿੱਥੇ ਤੱਕ ਮਰਜ਼ੀ ਚਲਿਆ ਜਾ, ਜਿੰਨਾ ਚਿਰ ਤੂੰ ਬਾਣੀ ਨਾਲ, ਗੁਰੂ ਦੀ ਸੰਗਤ ਨਾਲ ਮਨ ਨੀਵਾਂ ਨਹੀਂ ਕਰਦਾ, ਬਾਣੀ ਨੂੰ ਸਮਝਦਾ ਨਹੀਂ, ਬਾਣੀ ਨੂੰ ਪੜ੍ਹਦਾ ਨਹੀਂ, ਬਿਨਾਂ ਸਤਿਗੁਰ ਬੂਝ ਨਾਹੀ। ਬੂਝ ਦਾ ਭਾਵ ਤੈਨੂੰ ਸਮਝ 'ਚ ਨਹੀਂ ਪੈਣਾ ਵੀ ਮੈਂ ਕੀ ਕਰਨਾ, ਨਹੀਂ ਤਾਂ ਤੂੰ ਪਾਪ ਹੀ ਕਰੀ ਜਾਣਾ, ਕਿਸੇ ਦੀ ਨਿੰਦਿਆ ਕਰ ਲਈ, ਕਿਸੇ ਨਾਲ ਵੈਰ ਕਰ ਲਿਆ, ਇਹ ਵਿਕਾਰ ਕਰਦੇ ਕਰਦੇ ਆਪਣਾ ਜਨਮ ਬਤੀਤ ਕਰੀ ਜਾਣਾ। ਇਸੇ ਕਰਕੇ ਮਹਾਰਾਜ ਕਹਿੰਦੇ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੇ। ਜਿੰਨਾ ਚਿਰ ਇਨਸਾਨ ਦੁਨੀਆ ਤੇ ਰਹਿੰਦਾ, ਜਦੋਂ ਇਹਦੇ ਅੰਦਰ ਕਿਸੇ ਦਾ ਮਾੜਾ ਵਿਕਾਰ ਪੈਦਾ ਹੋ ਗਿਆ, ਨਿੰਦਿਆ ਕਰਨੀ ਕਿਸੇ ਦੀ ਪੈਦਾ ਹੋ ਗਈ, ਪਾਪ ਕਰਨੇ, ਤ੍ਰਿਸ਼ਨਾ, ਮੋਹ, ਮਾਨ ਪੈਦਾ ਹੋ ਗਿਆ, ਇਹਨੂੰ ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਹਨੇਰ ਆ, ਇਹ ਬੱਦਲ ਉਹ ਨੇ ਗੁਰਸੰਗਤ ਜੀ ਜਿਹੜੇ ਸਾਨੂੰ ਜਿਵੇਂ ਧੂੰਆਂ ਵਾ, ਧੂੰਏ ਦੇ ਵਿੱਚ ਦਿਸਦਾ ਨਹੀਂ, ਇਹ ਸਾਡੇ ਸਰੀਰ ਵਿੱਚ ਜਦੋਂ ਪੈਦਾ ਹੋ ਜਾਣ ਫਿਰ ਇਨਸਾਨ ਨੂੰ ਪਾਪ ਕਰਦੇ ਪਾਪ ਦੀਂਹਦਾ ਨਹੀਂ। ਨਿੰਦਾ ਕਰਨ ਵੇਲੇ ਨਿੰਦਿਆ ਵੀ ਮੈਂ ਕਰੀ ਜਾਂਦਾ, ਇਹਨੂੰ ਨਹੀਂ ਪਤਾ ਲੱਗਦਾ।
ਇਹ ਇਸ ਤਰ੍ਹਾਂ ਹਨੇਰ ਆ, ਇਹ ਸਰੀਰ ਨੂੰ ਹਨੇਰ 'ਚ ਲੈ ਜਾਂਦੇ ਤੇ ਮਹਾਰਾਜ ਕਹਿੰਦੇ ਇਸ ਹਨੇਰ ਦੇ ਵਿੱਚੋਂ ਤੈਨੂੰ ਕੇਵਲ ਤੇ ਕੇਵਲ ਗੁਰੂ ਕੱਢ ਸਕਦਾ। ਬਿਨਾਂ ਸਤਿਗੁਰ ਬੂਝ ਨਾਹੀ, ਗੁਰੂ ਤੋਂ ਬਿਨਾਂ ਤੈਨੂੰ ਸਮਝ ਨਹੀਂ ਆ ਸਕਦੀ। ਤੈਨੂੰ ਇਨਸਾਨ ਸਮਝਾਉਣਗੇ ਪਰ ਤੂੰ ਇਨਸਾਨਾਂ ਤੋਂ ਵੀ ਨਹੀਂ ਸਮਝਣਾ। ਐਵੇਂ ਨਹੀਂ ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਲੜ ਲਾਇਆ। ਮਹਾਰਾਜ ਕਹਿੰਦੇ ਜਿੱਥੇ ਇਨਸਾਨ ਦੀ ਇਨਸਾਨ ਗੱਲ ਨਾ ਮੰਨੇ, ਉੱਥੇ ਫਿਰ ਗੁਰੂ ਦੀ ਗੱਲ ਇਹਨੇ ਮੰਨ ਲੈਣੀ ਆ, ਕਿਉਂਕਿ ਗੁਰੂ ਦੀ ਗੱਲ ਸੱਚ ਆ, ਇੱਥੇ ਵੀ ਤੇ ਗਾਹਾਂ ਵੀ। ਗੁਰੂ ਪਾਤਸ਼ਾਹ ਜੀ ਦੀ ਜੋ ਬਾਣੀ ਹੈ ਸੱਚ ਆ। ਮਹਾਰਾਜ ਕਹਿੰਦੇ ਬਿਨਾਂ ਸਤਿਗੁਰ ਬੂਝ ਨਾਹੀ ਤਮ ਮੋਹ ਮਹਾ ਅੰਧਾਰ। ਭਾਈ ਜਿੰਨਾ ਚਿਰ ਤੂੰ ਗੁਰੂ ਦੀ ਸੋਝੀ ਨਹੀਂ ਨਾ ਲੈਂਦਾ, ਆਹੀ ਹਨੇਰ ਮੋਹ ਘੁੱਪ ਦੇ ਵਿੱਚ ਫਸਿਆ ਰਹੇਗਾ। ਮਹਾਰਾਜ ਕਹਿੰਦੇ ਤਮ ਮੋਹ ਮਹਾ ਅੰਧਾਰ, ਤਮ ਮੋਹ ਮਹਾ ਅੰਧਾਰ, ਹਨੇਰ ਹੀ ਹਨੇਰ ਕਹਿਣ ਦਾ ਭਾਵ ਤੂੰ ਇਕੱਠਾ ਕਰ ਲੇਗਾ, ਹਨੇਰ ਦੇ ਵਿੱਚ ਤੈਨੂੰ ਨਿਕਲਣ ਦਾ ਪਤਾ ਹੀ ਨਹੀਂ ਲੱਗਣਾ। ਫਿਰ ਮਹਾਰਾਜ ਕਹਿੰਦੇ ਬਿਖ ਠਗੌਲੀ ਖਾਏ ਮੁਠੋ ਚਿਤ ਨ ਸਿਰਜਣਹਾਰ। ਬਿਖ ਠਗੌਲੀ, ਬਿਖ ਦਾ ਭਾਵ ਜ਼ਹਿਰ, ਠਗੌਲੀ ਖਾਏ ਮੁਠੋ, ਠੱਗੀਆਂ ਮਾਰਨੀਆਂ, ਠਗੌਲੀ ਖਾਏ ਮੁਠੋ ਚਿਤ ਨ ਸਿਰਜਣਹਾਰ। ਮਹਾਰਾਜ ਕਹਿੰਦੇ ਠੱਗੀਆਂ ਮਾਰ ਮਾਰ ਕੇ ਤੂੰ ਖਾਂਦਾ ਪਿਆ ਸੰਸਾਰ ਵਿੱਚ, ਤੇਰੇ ਚਿੱਤ ਵਿੱਚ ਵਾਹਿਗੁਰੂ ਦਾ ਨਾਮ ਹੀ ਨਹੀਂ ਹੈ। ਚਿੱਤ ਨਾ ਸਿਰਜਣਹਾਰ। ਇਹ ਹੈ ਹਨੇਰੇ ਹਨੇਰ ਜਿਹੜਾ ਸਰੀਰ ਦੇ ਵਿੱਚ ਸਾਡੇ ਮਨ ਕਰਕੇ, ਬਿਰਤੀਆਂ ਕਰਕੇ ਬੜਾ ਕੁਛ ਇਕੱਠਾ ਹੋਇਆ ਹੁੰਦਾ, ਪਰ ਇਹ ਬਾਣੀ ਦੱਸਦੀ ਹੈ, ਸਾਨੂੰ ਨਹੀਂ ਪਤਾ ਲੱਗਦਾ। ਬਾਣੀ ਨੇ ਉਹ ਵਿਕਾਰ ਸ਼ਕਤੀਆਂ ਦਾ ਕੱਲੀਆਂ ਕੱਲੀਆਂ ਦਾ ਜ਼ਿਕਰ ਕੀਤਾ ਹੈ ਸ਼ਬਦ ਵਿੱਚ। ਚਿੱਤ ਨਾ ਸਿਰਜਣਹਾਰ, ਮਹਾਰਾਜ ਕਹਿੰਦੇ ਇੱਕ ਪਲ ਵੀ ਤੈਨੂੰ ਚਿੱਤ ਨਹੀਂ ਆਇਆ ਸਿਰਜਣਹਾਰ ਜਿਹਨੇ ਰਚਨਾ ਰਚੀ। ਮਹਾਰਾਜ ਫਿਰ ਕਹਿੰਦੇ ਗੋਬਿੰਦ ਗੁਪਤ ਹੋਏ ਰਹਿਓ। ਭਾਈ ਜਿਹੜਾ ਪਰਮਾਤਮਾ ਉਹ ਗੁਪਤ ਵਰਤਦਾ। ਗੁਪਤ ਦਾ ਭਾਵ ਉਹਦੀ ਜਿਹੜੀ ਸ੍ਰਿਸ਼ਟੀ ਦੇ ਵਿੱਚ ਰਚਨਾ ਗੁਪਤ ਵਰਤਦੀ ਆ ਪਰਮਾਤਮਾ ਦੀ, ਉੱਥੇ ਇਨਸਾਨ ਨੂੰ ਸਮਝ 'ਚ ਨਹੀਂ ਪੈਂਦਾ। ਇਨਸਾਨ ਦੀ ਸਮਝ ਤੋਂ ਪਰਮਾਤਮਾ ਦੀ ਜਿਹੜੀ ਸ਼ਕਤੀ ਆ ਉਹ ਗੁਪਤ ਆ। ਮਹਾਰਾਜ ਕਹਿੰਦੇ ਗੋਬਿੰਦ ਗੁਪਤ ਹੋਏ ਰਹਿਓ। ਗੋਬਿੰਦ ਦਾ ਭਾਵ ਪਰਮਾਤਮਾ, ਗੁਪਤ ਦਾ ਭਾਵ ਆਪਾਂ ਉੱਥੇ ਹਾਜ਼ਰ ਹੁੰਦੇ ਆ, ਪਰ ਹੋਇਆ ਸਾਡੇ ਨਾਲ ਕੀ ਇਹ ਆਪਾਂ ਨੂੰ ਨਹੀਂ ਪਤਾ ਲੱਗਦਾ। ਉੱਥੇ ਪਰਮਾਤਮਾ ਦੀ ਗੁਪਤ ਕਲਾ ਵਰਤਦੀ ਪਈ ਆ। ਕਿੱਥੇ ਚਾਹੇ ਲੋਕ 'ਚ ਰਹਿ ਰਹੇ ਆ ਚਾਹੇ ਪਰਲੋਕ 'ਚ, ਪਰਮਾਤਮਾ ਗੁਪਤ ਹੀ ਵਰਤਦਾ। ਉਹ ਇਹ ਨਹੀਂ ਕਹਿੰਦਾ ਮੈਂ ਕਰਦਾ।
ਅਸੀਂ ਕਹਿ ਸਕਦੇ ਹਾਂ ਸਭ ਨੂੰ ਵੀ ਮੈਂ ਕੀਤਾ, ਮੈਂ ਕਰਨਾ, ਮੇਰੇ ਬਿਨਾਂ ਕੋਈ ਕਰ ਨਹੀਂ ਸਕਦਾ, ਪਰ ਜਿਹੜਾ ਪਰਮਾਤਮਾ ਉਹ ਗੁਪਤ ਵਰਤਦਾ। ਮਹਾਰਾਜ ਕਹਿੰਦੇ ਗੋਬਿੰਦ ਗੁਪਤ ਹੋਏ ਰਹਿਓ ਨਿਆਰੋ। ਹਰੇਕ ਦੇ ਨੇੜੇ ਹੋ ਕੇ ਪਰਮਾਤਮਾ ਵਰਤਦਾ ਪਿਆ, ਕਿਸੇ ਨੂੰ ਅਹਿਸਾਸ ਨਹੀਂ ਹੋ ਰਿਹਾ ਵੀ ਪਰਮਾਤਮਾ ਹੈ, ਪਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਗੁਪਤ ਵਰਤਦਾ। ਮਾਤੰ ਮਤ ਅਹੰਕਾਰ, ਪਰਮਾਤਮਾ ਗੁਪਤ ਵਰਤਦਾ। ਜਿਹੜੀ ਹੰਕਾਰ ਬੁੱਧੀ ਹੈ, ਮਾਤੰ ਮਤ, ਮਾਤੰ ਦਾ ਭਾਵ ਮਤ ਦੇ ਵਿੱਚ ਜਦੋਂ ਹੰਕਾਰ ਆ ਜਾਂਦਾ, ਫਿਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਗੁਪਤ ਜਿਹੜਾ ਪਰਮਾਤਮਾ ਵਰਤਦਾ ਉਹਨੂੰ ਇਨਸਾਨ ਨਹੀਂ ਸਮਝਦਾ। ਅੰਤ ਪੰਕਤੀ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਫਿਰ ਉਚਾਰਨ ਕਰਦੇ, ਕਰ ਕਿਰਪਾ ਪ੍ਰਭ ਸੰਤ ਰਾਖੇ ਚਰਨ ਕਮਲ ਆਧਾਰ, ਕਰ ਜੋਰ ਨਾਨਕ ਸਰਨ ਆਇਓ ਗੋਪਾਲ ਪੁਰਖ ਅਪਾਰ। ਕਰ ਕਿਰਪਾ ਪ੍ਰਭ ਸੰਤ ਰਾਖੇ, ਸੰਤਾਂ ਦੀ ਰੱਖਿਆ ਉਹ ਮਾਲਕ ਆਪ ਕਰਦਾ। ਹਰ ਜੁਗ ਜੁਗ ਭਗਤੋਂ ਪਾਇਆ ਪੈਜਲ ਸਦਾਇਆ ਰਾਮ ਰਾਜੇ। ਮਹਾਰਾਜ ਕਹਿੰਦੇ ਸਤਿਗੁਰ ਪਾਤਸ਼ਾਹ ਜੀ ਕਰ ਕਿਰਪਾ ਪ੍ਰਭ ਸੰਤ ਰਾਖੇ, ਰੱਖਿਆ ਤੁਸੀਂ ਸੰਤਾਂ ਦੀ ਕਿਸ ਤਰ੍ਹਾਂ ਕਰਦੇ ਹੋ? ਫਿਰ ਮਹਾਰਾਜ ਨੇ ਦੱਸਿਆ ਚਰਨ ਕਮਲ ਆਧਾਰ, ਉਹ ਸੰਤ ਜਨ ਮਹਾਰਾਜ ਤੇਰੇ ਚਰਨ ਕਮਲ, ਚਰਨ ਕਮਲ ਜਿਹੜਾ ਤੇਰਾ ਹੁਕਮ ਸੱਚ ਆ ਬਾਣੀ ਚ, ਉਹਨੂੰ ਹਰ ਵੇਲੇ ਯਾਦ ਰੱਖਦੇ, ਇਸੇ ਕਰਕੇ ਉਹਨਾਂ ਦੀ ਤੂੰ ਰੱਖਿਆ ਕਰਦਾ। ਉਹ ਜੀਵਨ ਬਤੀਤ ਕਰਦੇ ਪਰ ਤੇਰੇ ਨਾਮ ਰੂਪੀ ਚਰਨ ਹਿਰਦੇ ਵਿੱਚ ਵਸਾਈ ਰੱਖਦੇ ਆ। ਉਠੰਦਿਆਂ, ਬਹੰਦਿਆਂ, ਖਵੰਦਿਆਂ, ਜਗੰਦਿਆਂ, ਪ੍ਰਸਾਦਾ ਛਕਣ ਵੇਲੇ ਤੈਨੂੰ ਯਾਦ ਕਰਦੇ, ਉੱਠਣ ਵੇਲੇ, ਬੈਠਣ ਵੇਲੇ। ਇਹ ਸੰਸਾਰ ਵਿੱਚ ਉਹ ਆਸਰਾ ਹੀ ਤੇਰੇ ਨਾਮ ਦੇ ਨਾਲ ਆ ਉਹਨਾਂ ਦਾ, ਇਸੇ ਕਰਕੇ ਫਿਰ ਉਹਨਾਂ ਦੀ ਤੂੰ ਰੱਖਿਆ ਕਰਦਾ। ਫਿਰ ਮਹਾਰਾਜ ਕਹਿੰਦੇ ਕਰ ਜੋਰ ਨਾਨਕ ਸਰਨ ਆਇਓ ਗੋਪਾਲ ਪੁਰਖ ਅਪਾਰ। ਐ ਮਹਾਰਾਜ ਮੇਰੀ ਬੇਨਤੀ, ਦੋਏ ਕਰ ਜੋੜ ਕਰੋ ਅਰਦਾਸ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਰ ਜੋਰ ਨਾਨਕ ਸਰਨ ਆਇਓ ਗੋਪਾਲ ਪੁਰਖ ਅਪਾਰ। ਮਹਾਰਾਜ ਮੈਂ ਤੁਹਾਡੀ ਸ਼ਰਨ ਵਿੱਚ ਆਇਆ, ਐ ਗੋਪਾਲ ਕਰਤਾ ਪੁਰਖ, ਅਪਾਰ ਬੇਅੰਤ ਮਹਿਮਾ। ਮਹਾਰਾਜ ਬੇਅੰਤ ਹੈ ਤੂੰ, ਮੈਂ ਤਾਂ ਹੱਥ ਜੋੜ ਕੇ ਤੇਰੀ ਸ਼ਰਨ ਆਇਆ, ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖਣਾ ਕਰੋ। ਮੇਰੇ ਸਰੀਰ ਦੇ ਨਾਲ ਵਿਕਾਰ ਸ਼ਕਤੀਆਂ ਇੰਨੀਆਂ ਚੁੰਬੜ ਗਈਆਂ ਵੀ ਜਿਵੇਂ ਪਸ਼ੂ ਦੇ ਗਲ ਦੇ ਵਿੱਚ ਇੱਕ ਸੰਗਲੀ ਹੁੰਦਾ ਨਾ, ਉਹ ਤਾਂ ਦਿਸਦਾ ਹੈ, ਪਰ ਜਿਹੜੇ ਸਰੀਰ ਦੇ ਵਿੱਚ ਇੰਨੀਆਂ ਵਿਕਾਰ ਸ਼ਕਤੀਆਂ ਜਨਮ ਲੈ ਲੈਂਦੀਆਂ, ਇਹ ਮਹਾਰਾਜ ਕਹਿੰਦੇ ਉਹਨੂੰ ਨਿਕਲਣਾ ਹੀ ਬਹੁਤ ਔਖਾ ਹੋ ਜਾਂਦਾ। ਬੇਅੰਤ ਨਾਮ ਦੱਸੇ ਸ਼ਬਦ ਵਿੱਚ ਗੁਰੂ ਪਾਤਸ਼ਾਹ ਜੀ ਨੇ, ਇਹ ਸ਼ਬਦ ਵਿੱਚ ਮਾਨ, ਮੋਹ, ਤ੍ਰਿਸ਼ਨਾ, ਦਰੋਹ, ਵਿਕਾਰ, ਨਿੰਦਾ, ਪਾਪ, ਫਿਰ ਮਹਾਰਾਜ ਬਿਖ ਠਗੌਰੀ। ਫਿਰ ਗੁਰੂ ਪਾਤਸ਼ਾਹ ਜੀ ਕਹਿਣ ਦਾ ਭਾਵ 10 ਨਾਮ ਇਸ ਸ਼ਬਦ ਵਿੱਚ ਵਿਕਾਰਾਂ ਨੂੰ ਜਨਮ ਦੇਣ ਵਾਲੀਆਂ ਸ਼ਕਤੀਆਂ ਦੇ ਦੱਸੇ, ਜਿਨ੍ਹਾਂ ਨੂੰ ਅਸੀਂ ਗੁਰਸੰਗਤ ਦੀ ਸਰੀਰ ਵਿੱਚ ਪ੍ਰਵੇਸ਼ ਰੱਖਦੇ ਹਾਂ। ਇਹ ਫਿਰ ਇਨਸਾਨ ਕਿਵੇਂ ਰੱਬ ਦਾ ਨਾਮ ਜਪੇ? ਆਪਾਂ ਕਹਿ ਦਿੰਦੇ ਹਾਂ ਵੀ ਨਾਮ ਜਪਣ ਦਾ ਸਮਾਂ ਨਹੀਂ ਲੱਗਦਾ, ਇਹਨਾਂ ਦੀ ਦੇਣ ਹੁੰਦੀ ਜੇ ਅਸੀਂ ਨਾਮ ਨਹੀਂ ਜਪਦੇ। ਕੋਈ ਨਾ ਕੋਈ ਇਹ ਸ਼ਕਤੀ ਜ਼ਰੂਰ ਪੈਦਾ ਹੁੰਦੀ ਸਾਡੇ ਜੀਵਨ 'ਚ, ਇੱਕ ਅੱਧਾ ਜ਼ਰੂਰ ਵਿਕਾਰ ਪੈਦਾ ਹੋਊ ਜਿਹਦੇ ਕਰਕੇ ਇਨਸਾਨ ਨਾਮ ਨਹੀਂ ਜਪਦਾ। ਇਸੇ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਤੂੰ ਹੱਥ ਜੋੜ ਕੇ ਮਹਾਰਾਜ ਅੱਗੇ ਬੇਨਤੀ ਕਰਿਆ ਕਰ, ਐ ਅਕਾਲ ਪੁਰਖ ਵਾਹਿਗੁਰੂ ਜੀ, ਇਹਨਾਂ ਤੋਂ ਮੇਰੀ ਰੱਖਿਆ ਕਰੋ, ਮੈਨੂੰ ਬਚਾਓ। ਇਹਨਾਂ ਦੀ ਦੇਣ ਮੇਰੇ ਸਵਾਸ, ਮੇਰਾ ਜੀਵਨ, ਮੇਰਾ ਪਲ ਪਲ ਮਨ ਕਰਕੇ ਹਰ ਰੋਜ਼ ਬੀਤੀ ਜਾਂਦਾ, ਤੇ ਮੈਂ ਚਾਹੁੰਦਾ ਨਾਮ ਜਪਾਂ ਪਰ ਨਾਮ ਜਪਣ ਨਹੀਂ ਦਿੰਦੀ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਦੱਸ ਰਹੇ, ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਤੋਂ ਬਚਾ ਕੇ ਬਾਣੀ ਨਾਲ ਜੁੜਨਾ ਹੀ ਅਸਲ ਦੇ ਵਿੱਚ ਇਹਨਾਂ ਤੋਂ ਬਚ ਸਕਦੇ ਹਾਂ। ਮਹਾਰਾਜ ਨੇ ਪੰਜਾਂ ਨੂੰ ਦੱਸਿਆ, ਪੰਜ ਦੂਤ ਤੁਧ ਵਸ ਕੀਤੇ, ਇਹਨਾਂ ਨੂੰ ਵਸ ਚ ਕਰ ਲਿਆ ਜਦੋਂ, ਫਿਰ ਇਸੇ ਤਰ੍ਹਾਂ ਇਹਨਾਂ ਦੀ ਦੇਣ ਹੀ ਇਹ ਚੀਜ਼ਾਂ ਨੇ। ਤੇ ਇਸੇ ਕਰਕੇ ਭਾਈ ਸਮੇਂ ਤੋਂ ਸਮਾਂ ਕੱਢ ਕੇ ਬਾਣੀ ਨਾਲ ਜੁੜੀਏ, ਸਤਸੰਗ ਨਾਲ ਜੁੜੀਏ। ਇਹਨਾਂ ਦੀਆਂ ਖਿੱਚਾਂ ਜਿਹੜੀਆਂ ਨੇ ਇਹ ਪਰਮਾਤਮਾ ਦੇ ਤੋੜਨ ਵਾਸਤੇ ਬਣੀਆਂ ਹੁੰਦੀਆਂ ਨੇ। ਸਰੀਰ ਕਦੋਂ ਕਹਿੰਦਾ ਨਾਮ ਜਪੀਏ, ਸਰੀਰ ਕਦੋਂ ਕਹਿੰਦਾ ਸਤਸੰਗ ਕਰੀਏ। ਇਹਨੇ ਨਹੀਂ ਕਹਿਣਾ ਜਿੰਨਾ ਚਿਰ ਦੁਨੀਆ 'ਚ ਆ, ਕਿਉਂਕਿ ਇਹਨਾਂ ਦੇ ਵਿੱਚ ਇਹਨਾਂ ਦੀਆਂ ਬਖਸ਼ਿਸ਼ਾਂ ਨੇ ਵਿਕਾਰਾਂ ਦੀਆਂ। ਤੇ ਮਹਾਰਾਜ ਅੱਗੇ ਬੇਨਤੀ ਕਰੀਏ, ਬਾਣੀ ਨੂੰ ਪੜ੍ਹ ਕੇ ਹੱਥ ਜੋੜ ਕੇ ਗੁਰੂ ਅੱਗੇ ਬੇਨਤੀ ਕਰੀਏ, ਮਹਾਰਾਜ ਸਮੇਂ ਤੋਂ ਸਮਾਂ ਕੱਢ ਕੇ ਸਾਨੂੰ ਅੰਮ੍ਰਿਤ ਵੇਲੇ ਦੇ ਇਸ਼ਨਾਨ ਪਾਣ ਬਾਣੀ ਦੇ ਦਰਸ਼ਨ, ਬਾਣੀ ਪੜ੍ਹਨੀ, ਸੁਣਨੀ, ਸਤਸੰਗ ਕਰਨੀ, ਇਹ ਸਾਨੂੰ ਜ਼ਰੂਰ ਬਖਸ਼ੋ। ਜਿੱਥੇ ਵੀ ਬੈਠੇ ਹਾਂ, ਜਿੱਥੇ ਵੀ ਅਸੀਂ ਰਹਿ ਰਹੇ ਹਾਂ, ਸਮੇਂ ਤੋਂ ਸਮਾਂ ਕੱਢ ਕੇ ਬਾਣੀ ਨਾਲ ਜ਼ਰੂਰ ਜੁੜਿਆ ਕਰੋ। ਇਹੀ ਬਾਣੀ ਸਾਡੀ ਰੱਖਿਆ ਕਰ ਸਕਦੀ ਆ ਤੇ ਬਸ ਇਹੀ।